ਤੁਸੀਂ ਦੇਖ ਰਹੇ ਹੋ ਅੰਬੇਡਕਰ ਮਿਸ਼ਨ ਨਿਊਜ਼ ਚੈਨਲ ਹਿੰਮਤ ਸੱਚ ਦਿਖਾਉਣ ਦੀ ਕਪੂਰਥਲਾ ਵਿਖੇ ਜਸਪਾਲ ਮਹੰਤ ਉਰਫ ਰੌਕਸੀ ਨੇ ਆਪਣੇ ਮਹੰਤ ਸਾਥੀਆਂ ਨੂੰ ਨਾਲ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਪ੍ਰੈਸ ਕਾਨਫਰੰਸ ਦੌਰਾਨ ਜਸਪਾਲ ਮਹੰਤ ਉਰਫ ਰੌਕਸੀ ਨੇ ਕਿਹਾ ਕਿ ਤਿਤਲੀ ਅਤੇ ਰਾਜ ਮਹੰਤ ਉਹਨਾਂ ਨਾਲ ਤੱਕ ਕੇ ਸ਼ਾਹੀਆ ਕਰ ਰਹੇ ਹਨ ਤਿਤਲੀ ਅਤੇ ਰਾਜ ਮਹੰਤ ਨੇ ਉਹਨਾਂ ਦੇ ਸਾਥੀ ਮਹੰਤ ਨਾਲ ਸਰੀਰਕ ਸ਼ੋਸ਼ਣ ਕੀਤਾ ਅਤੇ ਨਾਲ ਹੀ ਉਹਨਾਂ ਦੇ ਸਾਥੀ ਦੇ ਸਿਰ ਦੇ ਵਾਲ ਕੱਟੇ ਅਤੇ ਸਮਾਜ ਵਿੱਚ ਉਹਨਾਂ ਖਿਲਾਫ ਚੂਕੀਆਂ ਅਫਵਾਹਾਂ ਫੈਲਾ ਕੇ ਉਹਨਾਂ ਦਾ ਰੁਤਬਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਿਤਲੀ ਅਤੇ ਰਾਜਮਹੰਤ ਖਿਲਾਫ ਉਹਨਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ ਪਰੰਤੂ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ ਪ੍ਰੈਸ ਕਾਨਫਰੰਸ ਦੌਰਾਨ ਜਸਪਾਲ ਮਹੰਤ ਉਰਫ ਰੌਕਸੀ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸਾਡੀ ਸ਼ਿਕਾਇਤ ਤੇ ਕਾਰਵਾਈ ਕੀਤੀ ਜਾਵੇ ਤੇ ਦੋਸ਼ੀਆਂ ਤੇ ਬੰਦ ਦੀ ਕਾਰਵਾਈ ਕੀਤੀ ਜਾਵੇ ਆਓ ਦੇਖਦੇ ਹਾਂ ਅੰਬੇਦਕਰ ਮਿਸ਼ਨ ਨਿਊਜ਼ ਚੈਨਲ ਦੇ ਲਈ ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆਦੀ ਹਾਸ ਰਿਪੋਰਟ ਹਾਂਜੀ ਕੀ ਨਾਮ ਤੁਹਾਡਾ ਸਭ ਤੋਂ ਪਹਿਲਾਂ ਜੀ ਜੈਪੀ ਜਵਾਹਰਤ ਮੇਰਾ ਨਾਮ ਜੀ ਅਕਸੀਆ ਘਰ ਦਾ ਨਾਮ ਮੇਰਾ ਜਸਪਾਲ ਆ ਜੀ ਪਤਨੀ ਤੇ ਰਾਜ ਮੈਨੂੰ ਹਰੈਸਮੈਂਟ ਕਰਦੇ ਆ ਮੇਰੀ ਸ਼ੋਭੀ ਵਿਗਾੜਨ ਦੀ ਕੋਸ਼ਿਸ਼ ਕਰਦੇ ਆ ਤੇ ਜੀ ਅਸੀਂ ਪ੍ਰੋਗਰਾਮਾਂ ਤੇ ਜਾਂਦੇ ਜੀ ਜਿਹੜੇ ਸਾਡੇ ਪਿੰਡਾਂ ਨੇ ਸਾਡੇ ਗੁਰੂਆਂ ਨੇ ਜਿਹੜੇ ਸਾਨੂੰ ਪਿੰਡ ਦਿੱਤੇ ਆ ਉਹਨਾਂ ਦੇ ਬਕਾਇਦਾ ਉਹਨਾਂ ਦੇ ਰੂਠੇ ਆ ਸਟਾਮ ਦਿੱਤੇ ਸਾਰਾ ਕੁਝ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ ਆ ਓ ਜੀ ਪਿੰਡਾਂ ਜਾਣਾ ਤੇ ਤੁਹਾਨੂੰ ਕਹਿੰਦੇ ਨੇ ਜੀ ਪਿੰਡਾਂ ਚ ਨਾ ਜਾਓ ਪ੍ਰੋਗਰਾਮਾਂ ਤੇ ਨਾ ਜਾਓ ਤੇ ਜਿਹਨੇ ਇਹ ਤੁਮ ਤੋਂ ਲਿੰਗ ਪਰਵਰਤਨ ਕਰਵਾ ਕੇ ਤੁਹਾਡਾ ਨਾਮ ਲੈਣਾ ਮੈਨੂੰ ਮੈਂਟਲੀ ਡਿਸਟਰਬ ਕਰ ਪਿਆ ਜੋ ਸਬਨ ਵਿੱਚ ਮੈਂ ਕੁਝ ਕਰ ਲਿਆ ਤੇ ਇਹਨਾਂ ਦੇ ਜ਼ਿੰਮੇਵਾਰ ਉਹ ਵਾ ਦੁਨੀ ਤਤਲੀ ਤੇ ਰਾਜ ਹੋਣਗੇ ਇਹ ਤਤਲੀ ਦਾ ਰਾਜ ਕਿੱਥੇ ਰਹਿਣ ਵਾਲੇ ਆ ਤੇ ਕੌਣ ਨੇ ਜੀ ਜਿਹੜਾ ਤਤਲੀ ਆ ਇਹ ਹੈਗਾ ਕਾਂਝਲੀ ਪਿੰਡ ਦਾ ਤੇ ਜਿਹੜਾ ਰਾਜ ਆ ਇਹਦਾ ਬਾਸ਼ਾਪੁਰ ਦਾ ਰਾਜਾ ਜੀ ਇਹ ਕਰਦਾ ਸੀ 2 ਨੰਬਰ ਦਾ ਕੰਮ ਪੀਓ ਵੀ ਹੋ ਚੁੱਕਾ ਆ ਠੀਕ ਹੈ ਤੋ ਜੇ ਕੋਈ ਪਰਚਾ ਪੁਰਚਾ ਵੀ ਸੀ ਸਾਹਮਣੇ ਅਸੀਂ ਅਨਪਰਿਸ਼ਾਨੇ ਮੈਨੂੰ ਨਹੀਂ ਪਤਾ ਇਹ ਦੱਸਦਾ ਕਿ ਇਹਦਾ ਨਾਮ ਜਸਪਾਲ ਸਿੰਘ ਸੀ ਮੈਂ ਆਧਾਰ ਕਾਰਡ ਤੇ ਆਪਣਾ ਵੋਟਰ ਕਾਰਡ ਤੁਹਾਨੂੰ ਦਿਖਾਤਾ ਆ ਤੇਰੇ ਵਿੱਚ ਕੀ ਅਮਰੀਕੀ ਆਰੈਂਟੀ ਕੀ ਨਹੀਂ ਗਵਰਨਮੈਂਟ ਦੇ ਪੇਪਰ ਆ ਬਾਕੀ ਜੀ ਉਹ ਸਾਨੂੰ ਇਹੀ ਪਿੰਕਾ ਦੀ ਗੱਲ ਪਿੰਡਾਂ ਚ ਇਹ ਕਰਾਂਗੇ ਅਸੀਂ ਤੇਰੇ ਚੇਲੇ ਮੇਰੇ ਚੇਲਾ ਜੀ ਕੋਈ ਨਹੀਂ ਆਗਾ ਸਾਡੇ ਖੁਸਰਿਆਂ ਚ ਵੀ ਕਰਵਾਇਆ ਤੁਲੀ ਜੇ ਕੋਈ ਚੇਲਾ ਕਰਦੇ ਆ ਉਹਨੂੰ ਸਿਰਫ ਦੁਪੱਟਾ ਦਿੰਦੇ ਆ ਉਹਦੇ ਨੱਕ ਕੰਨ ਮੇਰੇ ਨੱਕ ਚ ਕੋਕਾ ਕਰਨਾਂ ਚ ਵਾਲੀਆਂ ਸਾਰਾ ਕੁਝ ਪਾ ਕੇ 10 ਖੁਸਰੇ ਇਕੱਠੇ ਕਰਕੇ ਚੇਲਾ ਪਾਉਂਦੇ ਆ ਇਹ ਮੈਂ ਨੱਕੜਾ ਤੇ ਜਾਂਦਾ ਸੀ ਜਦੋਂ ਮੈਂ ਬਿਮਾਰ ਹੁੰਦੀ ਸੀ ਤਾਂ ਮੈਂ ਕਦੇ ਵੀ ਚੱਲ ਮੈਂ ਪਿੰਡਾਂ ਚ ਵੀ ਚੱਲ ਇਹ ਉਹੀ ਚੀਜ਼ ਆ ਦਿਹਾੜੀਦਾਰ ਸੀ ਪਹਿਲੇ ਤੋਂ ਜਾਂਦਾ ਸੀ ਇਹ ਸਾਨੂੰ ਉਹੀ ਚੀਜ਼ ਦੀ ਤੰਕੀ ਯਾਦਿੰਦਾਇ ਰੋਸੀ ਜੀ ਤੁਹਾਡੇ ਕੋ ਕਿਹੜੇ ਪਿੰਡ ਦੇ ਤੇ ਇਹਨਾਂ ਕੋ ਕਿਹੜੇ ਪਿੰਡ ਜੀ ਇਹਨਾਂ ਕੋ ਕੋਈ ਪਿੰਡ ਨਹੀਂ ਤੁਹਾਡਾ ਕਿਹੜਾ ਕਰੀਆ ਜੀ ਮੇਕੋ ਮੇਰੇ ਗੁਰੂਆਂ ਨੇ ਜਿਹੜਾ ਸਾਨੂੰ ਦਿੱਤਾ ਆ ਅੰੂਠੇ ਲਾ ਕੇ ਜੀ ਨੱਥੂ ਚਾਲ ਹੋ ਗਿਆ ਰਜਾਪੁਰ ਹੋ ਗਿਆ ਤੇ ਸਾਦਾ ਦੀ ਤੰਦਲਾ ਹੋ ਗਿਆ ਟੇਟਾ ਹੋ ਗਿਆ ਤਲਵੰਦੀ ਹੋ ਗਿਆ ਦੋਲੇ ਰਾਈਆਂ ਹੋ ਗਿਆ ਤੇ ਮੰਗਲ ਹੋ ਗਿਆ ਤੇ ਰੱਬ ਤੁਹਾਡਾ ਭਲਾ ਕਰੇ ਆਰੀਆਂ ਵਾਲ ਏ ਜਿਹੜੀ ਤੁਹਾਡੇ ਪਿੰਡਾਂ ਜਾਂਦੇ ਆ ਹਾਂਜੀ ਸਾਡੇ ਪਿੰਡਾਂ ਜਾਂਦੇ ਆ ਵੀਡੀਓ ਆ ਗਈ ਜਿ ਜਨਾਨੀ ਕੋਕ ਤੱਕੇਨ ਤੱਕੇ ਮੈਜੀ ਤਾੜੀਆਂ ਮਾਰ ਕੇ 15000 ਰੁਪਏ ਲਏ ਜਿਹੋ ਜਨਾਨੀ ਨੇ ਲੋਕੀ ਸਾਨੂੰ ਦੱਸੀ ਉਹ ਤੁਹਾਡੀ ਜ਼ਿਲ੍ਹਾ ਪ੍ਰਸ਼ਾਸਨ ਤੋਂ ਕੀ ਮੰਗ ਜੀ ਜ਼ਿਲ੍ਹਾ ਪ੍ਰਸ਼ਾਸਨ ਤੋਂ ਸਾਡੀ ਇਹੀ ਆ ਮੰਗਿਆ ਜੀ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਹਰ ਇੱਕ ਬੰਦੇ ਦੀ ਪਰਸਨਲ ਲਾਈਫ ਹੁੰਦੀ ਆ ਇਹ ਜੀ ਲੋਕਾਂ ਨੂੰ ਇੱਕ ਲੀਟਲੀ ਡਿਸਟਰਬ ਕਰਦੇ ਆ ਕਿ ਬੰਦਾ ਜ਼ਹਿਰ ਖਾਣ ਨੂੰ ਮਜਬੂਰ ਕਰਦੇ ਆ ਅਸੀਂ ਇਦਾਂ ਅਸੀਂ ਇਦਾਂ ਜੀ ਪਿੱਤਲੀ ਕੰਨਾ ਮੈਂ ਮੁੰਡਾ ਆ ਤੇ ਲੋਕ ਜਿਹੇ ਮੁੰਡੇ ਆ ਤੇ ਵਾਲ ਬੋਲ ਰੱਖੇ ਤੇ ਮਕਲਾਂ ਦਾ ਕੰਮ ਕਰਦਾ ਲੇਕਿਨ ਜਿੱਥੇ ਵੀ ਜਾਣਾ ਡਰਾ ਪਾ ਕੇ ਕਿ ਉਹ ਜਾਣਾ ਸਮਾਜ ਨੂੰ ਇਹ ਦਿਖਾਣਾ ਚਾਹੁੰਦੇ ਆ ਕਿ ਅਸੀਂ ਮੁੰਡੇ ਆ ਪਰ ਅਸੀਂ ਜਿਹੜਾ ਪਹਿਰਾਵਾ ਖੁਸਰਿਆਂ ਵਾਲਾ ਲੱਖੇ ਇੱਕ ਰੱਖਦੇ ਜੀ ਤੁਸੀਂ ਬੰਦਾ ਗੱਲ ਕੀਤੀ ਸੀ ਜੀ ਤੁਹਾਡੇ ਜਿਹੜੇ ਕੁਛ ਲਾਲ ਬੰਦੇ ਆ ਜਿਹਦੇ ਨਾਲ ਖੜੇ ਆ ਇਹਨਾਂ ਦਾ ਕੋਈ ਬਿਲਕੁਲ ਬਿਹੇਵ ਕੀਤਾ ਹੋਣਾ ਹਾਂਜੀ ਉਹ ਵੀ ਮੈਂ ਤੁਹਾਨੂੰ ਦੱਸ ਸੀ ਸੱਚੇ ਖੋਰ ਮੈਂ ਤੁਹਾਨੂੰ ਗੱਲ ਦੱਸ ਸੀ ਇਹਨਾਂ ਨੇ ਇਹ ਗੱਲ ਦੱਸੀ ਹੈ ਜੀ ਕਿ ਇਹਨਾਂ ਨੇ ਆਪਣੇ ਖਲੇ ਸਰਜਰੀ ਕਰਵਾਈ ਆ ਸਰਜਰੀ ਕਰਵਾਈ ਇਹਨਾਂ ਨੇ ਬਕਾਇਦਾ ਵੀਡੀਓ ਦਿਖਾਈ ਵੀਡੀਓ ਹੈਗੀ ਮੇਰੇ ਫੇਸ ਦੀ ਜੇ ਸਰਜਰੀ ਮੇਂ बेहोश ਪਈਆ ਜੇ ਮੇਂ ਸਰਜਰੀ ਕਰਵਾਈ ਸਰਜਰੀ ਤੇ ਥੱਲੇ ਵੀ ਤੇ ਮੇਂ ਥੱਲੇ ਵੀ ਕਰਵਾਈ ਤੇ ਥੱਲੇ ਵੀ ਤੇ ਫੇਸ ਦੀ ਦੋਨਾਂ ਦੀ ਇਕੱਠੀਆਂ ਦੀ ਵੀਡੀਓ ਤੇ ਉਹਨਾਂ ਨੇ ਦਿਖਾਈ ਜਿਹੜੀ ਇਹ ਕਹਿੰਦੇ ਨੇ ਵੀਡੀਓ ਦਿਖਾਉਂਦੇ ਪਏ ਆ ਉਹ ਇੱਥੋਂ ਆ ਦੇਖੋ ਜਿੰਨ ਕਰਕੇ ਦੇਖ ਲਓ ਇੱਥੇ ਮੈਂ ਚਾਟ ਕਢਾਈ ਸੀ ਆਪਣੀ ਇਹ ਉਹ ਚੀਜ਼ ਦਿਖਾਉਂਦੇ ਆ ਬਾਕੀ ਆ ਹੈਗੀ ਆ ਨੂਰ ਜੀ ਮੰਦਾ ਹੀ ਆ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੈ ਭੀਮ ਜੈ ਭਾਰਤ ਮੇਰਾ ਨਾਮ ਨੂਰਾ ਵੈਸੇ ਮੇਰੇ ਘਰ ਦਾ ਨਾਮ ਵੰਸ਼ਾ ਜਿਤ ਇਤਿਲੀਤ ਰਾਜ ਨੇ ਸਾਨੂੰ ਬਹੁਤ ਪਰੇਸ਼ਾਨ ਕੀਤਾ ਹੋਇਆ ਵਾ ਇਤਲੀ ਤੇ ਰਾਜਨਾ ਮੇਰੇ ਨਾਲ ਦਾ ਇੱਕ ਮੁੰਡਾ ਸੀ ਕਰਨ ਉਹਨੂੰ ਡਰਾਉਂਦੇ ਤਾਂ ਮਕੋਂ ਦਿਆ ਹੁਣ ਮੈਨੂੰ ਨਹੀਂ ਪਤਾ ਪੈਸੇ ਦਾ ਲਾਲਚ ਦਿੱਤਾ ਵਾ ਉਹਨਾਂ ਨੇ ਉਹਨੂੰ ਆਪਣੇ ਖਿਲਾਫ ਸਾਡੇ ਖਿਲਾਫ ਫੜਕੋਂ ਦਿਆ ਵਾ ਉਹਨਾਂ ਨੇ ਉਹਨੂੰ ਆਪਣੇ ਵੱਲ ਕਰ ਲਿਆ ਵਾ ਤੇ ਉਹ ਹੁਣ ਸਾਤੇ ਝੂਠੇ ਇਲਜ਼ਾਮ ਲਗਾਉਂਦੇ ਆ ਮੇਰੇ ਰੋਕਸੀ ਗੁਰੂ ਤੇ ਤੇ ਪ੍ਰੀਤੀ ਗੁਰੂ ਤੇ ਇਲਜ਼ਾਮ ਲਗਾਉਂਦੇ ਕਿ ਇਹ ਗਲਤ ਕੰਮ ਕਰਵੋਂਦਿਆ ਜੀ ਇਧਰ ਕੋਈ ਕੰਮ ਨਹੀਂ ਕਰਵਾਂਦੇ ਆ ਤੇ ਝੂਠੇ ਆਫਾਵਾ ਫਲਾਉਂਦੇ ਆ ਇਹਨਾਂ ਦੀ ਬਿਰਦਾ ਖਰਾਬ ਕਰਦੇ ਆ ਜੀ ਇਤਲੀ ਕਹਿੰਦੀ ਹੈ ਕਿ ਮੈਨਾਂ ਕੋਈ ਗਲਤ ਕੰਮ ਹੋਇਆ ਹਾਂਜੀ ਮੇਰੇ ਨਾਲ ਰਾਜਨੇ ਮੁੰਡੇ ਬੁਲਾ ਕੇ ਮੇਨਾਂ ਗਲਤ ਜੀ 15 ਤਰੀਕ ਨੂੰ ਇਹਨਾਂ ਨੇ ਮੇਰਾ ਮੁੰਡਿਆ ਦਾ ਫੋਨ ਖਵਾ ਦਿੱਤਾ ਦੱਸ ਸਕਦੇ ਕੀ ਗਲਤ ਕੰਮ ਕਰਾਇਆ ਜੀ ਮੇਰੇ ਨਾਲ ਇਹਨਾਂ ਨੇ ਤਾਂ ਕਿੰਨ ਕਰਵਾਈ ਸੀ ਅੱਛਾ ਇਹ ਛੋਟਣ ਦੋਸਾਰੀ ਛੋਟਣ ਕਰਵਾਇਆ ਰਾਜ ਨਹੀਂ ਮੇਰੇ ਨੂੰ ਇਹ ਛੋਟਣ ਦਿੱਤਲੀ ਤੇ ਰਾਜ ਨਹੀਂ ਕਰਨ ਨਾਲ ਉਹਨਾਂ ਦੇ ਸੀ ਕਿ ਉਹਨੇ ਵੀਡੀਓ ਬਣਾਈ ਆ ਮੇਰੇ ਤੇ ਉਹ ਮੇਰੀ ਵੀਡੀਓ ਗਰੁੱਪਾ ਵਿੱਚ ਪਾਉਂਦੇ ਆ ਇੰਸਟਾਗ੍ਰam ਤੇ ਉਹਨਾਂ ਨੇ ਮੇਰੀ ਵੀਡੀਓ ਪਾ ਦਿੱਤੀ ਆ ਤੁਕ ਵੀ ਜੇ ਰਾਜ ਕਿੰਨਰਾ ਤੇ ਉਹ ਤੁਹਾਡਾ ਕਿਦਾ ਛੋਟਾ ਕਰ ਸਕਦਾ 33 ਨੰਬਰ 82 ਹਾਂਜੀ ਫੋਨ ਕਰਕੇ ਉਹਨਾਂ ਨੇ ਮੁੰਡਾ ਬੁਲਾਇਆ ਸੀ ਉਹਨਾਂ ਤੇ ਪੈਸੇ ਪੜਲੇ ਤੇ ਉਹਨਾਂ ਨੇ ਮੈਨੂੰ ਡਰਾਉਂਦੇ ਤੁਮ ਭੋਦੀ ਇੱਕ ਹੀ ਮੁੰਡਾ ਸੀ ਕੀ ਨਾਮ ਦਾ ਜੀ ਉਹਰੇ ਨਾਮ ਨਹੀਂ ਮੈਨੂੰ ਪਤਾ ਉਹਨਾਂ ਜਾਣੇ ਸੀ ਨਾਮ ਐ ਉਹਨਾਂ ਜਾਣਾ ਤੇ ਨਾਮ ਮੈਨੂੰ ਜਾਂਦਾ ਸੀ ਉਹਨਾਂ ਨੇ ਮੇਰੇ ਤੋਂ ਪੈਸੇ ਫੜ ਲਏ ਤੇ ਮੈਂ ਗੰਦੀ ਤੁਸੀਂ ਕੋਈ ਕਾਨੂੰਨੀ ਕਰ ਹਾਂਜੀ ਮੈਂ ਨਾ ਪਰਚਾ ਦਿੱਤਾ ਹੋਇਆ ਵਾ ਪੁਲਿਸ ਨੇ ਵੀ ਹਲੇ ਤੱਕ ਕੋਈ ਉਹਨਾਂ ਤੇ ਕਾਰਵਾਈ ਕੀਤੀ ਮੇਰੇ ਘਰ ਤੇ ਤਿਤਲੀ ਤੇ ਰਾਜ ਹੁੰਦੇ ਆ ਮੈਨੂੰ ਡਰਾਉਂਦੇ ਤਮਕੋਂਦੇ ਆ ਤੁਹਾਡੇ ਕੋਲ ਨਾ ਸੁੱਸ਼ਮਾ ਜੀ ਕੋਈ ਹੋ ਸਕਦੀ ਨਾ ਨਹੀਂ ਮੇਰੇ ਨਾਲ ਹੀ ਹੋਇਆ ਵਾ ਜੀ ਮੇਰੇ ਸਾਰੇ ਸਰੀਰ ਤੇ ਮੈਨੇ ਪੱਕੇ ਸ਼ਾਇਦਿਤ ਨਿਸ਼ਾਨ ਮੇਰੇ ਪਏ ਹੋਇਆ ਇਹ ਕਿੱਡੀ ਜਗ੍ਹਾ ਹੋਇਆ ਇਹ ਇਧਰ ਹੋਇਆ ਸੀ ਸੈਕਟਰ 10 ਸਕੂਲ ਕੋਲ ਇਧਰ ਤੇ ਚਾਰੀਆਂ ਔਰੇ ਵਿੱਚ ਮੈਨਾਂ ਹੀ ਗਲਤ ਕੰਮ ਕਰਵਾਇਆ ਉਹਨ ਤਿੱਪਲੀ ਮੇਰੇ ਕਿਦਨ ਦੀ ਗੱਲ ਆ ਇਹ 10 ਤਰੀਕ ਦੀ ਗੱਲ ਆ ਤੇ 15 ਤਰੀਕ ਨੂੰ ਇਹਨਾਂ ਨੇ ਮੈਨੂੰ ਧਮਕੀਆਂ ਦਿੱਤੀਆਂ 10 ਨੂੰ ਇਹਨਾਂ ਨੇ ਮੈਨੂੰ ਧਮਕੀ ਦਿੱਤੀ ਤਰਫ ਫੋਨ ਖੋਲਣਾ 15 ਤਰੀਕ ਨੂੰ ਮੇਰਾ ਫੋਨ ਖੋਲਿਆ ਇਹਨਾਂ ਨੇ ਜੀ ਮੇਰੇ ਵਾਲ ਦੀ ਕੱਟ ਤੇ ਇਹਨਾਂ ਨੇ ਲਿਖੋ ਸਾਰੇ ਦੁਨੀਆਦਾਰ ਦੇ ਵਿੱਚ ਇਹਨਾਂ ਨੇ ਮੇਰੇ ਵਾਲ ਕੱਟੇ ਸ਼ਾਲਾ ਮਰ ਬਾਗ ਮੇਰੇ ਘਰ ਤਿਤਲੀ ਆਂਦੀ ਆ ਮੈਨੂੰ ਡਰਾਉਂਦੀ ਆ ਤਮਕੋਂਦੀ ਆ ਤੈਨੂੰ ਜਾਨੋਂ ਮਾਰਦਣਾ ਵਾ ਮੈਨੂੰ ਕਹਿੰਦੀ ਕਿ ਸਾਡੇ ਨਾਲ ਹੋ ਕੇ ਆਪਣੇ ਗੁਰੂਆਂ ਦੇ ਖਿਲਾਫ ਬੋਲਣੇ ਦੇ ਵਿੱਚ ਗੱਲ ਕਰਾਂਗੇ ਤੇ ਉਹ ਵੀ ਇੱਧਰ ਘਰ ਕਿੱਥੇ ਆ ਮੇਰਾ ਘਰ ਹੈਗਾ ਜੀ ਨੂਰਪੁਰ ਦੋਨ ਦਾ ਨਵੀਂ ਕਜਰੀ ਕਪੂਰ ਖਲਾ ਹੁਣ ਤੁਹਾਡੀ ਪ੍ਰਸ਼ਾਸਨ ਤੋਂ ਮੇਰੇ ਪ੍ਰਸ਼ਾਸਨ ਤੋਂ ਹੀ ਮੰਗਾ ਤੱਕ ਤੇ ਤੱਕ ਤੇ ਹੀ ਮੰਗਾ ਨਾਜ਼ ਉਹ ਹੀ ਆਪਣੇ ਆਪਣਾ ਕੰਮ ਕਰਦੇ ਆ ਉਹ ਆਪਣਾ ਕੰਮ ਕਰਨ ਮੇਰਾ ਫੋਨ ਵਾਪਸ ਦਿੱਤਾ ਜਾਵੇ ਤੇ ਨਾ ਸਾਡੇ ਗੁਰੂਆਂ ਤੇ ਗਲਤ ਇਲਜ਼ਾਮ ਗਾਈ ਜਾਨ ਜਿਹੜਾ ਪਰੇ ਤੋਂ ਸੋਸ਼ਲ ਮੀਡੀਆ ਉੱਤੇ ਕਾਨੂੰਨ ਮੰਗਿਆ ਕੀਤਾ ਹਾਂਜੀ ਜਿਵੇਂ ਨੋਟ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੁਹਾਡਾ ਕੋਈ ਰਾਜ ਨਮਾ ਵੀ ਹੋਇਆ ਉਹਨਾਂ ਦਾ ਨਹੀਂ ਮੇਰਾ ਨਹੀਂ ਹੋਇਆ ਕਰਨ ਨੇ ਉਹਨਾਂ ਨੇ ਆਪਸ ਵਿੱਚ ਹੀ ਉਹਨਾਂ ਨੇ ਕੀਤਾ ਵਾ ਉਹਨਾਂ ਨੇ ਵੀ ਪਹਿਲਾਂ ਪਰਚਾ ਦਿੱਤਾ ਸੀ ਉਹਨੂੰ ਪੈਸੇ ਦਿੱਤੇ ਆ ਤੇ ਉਹ ਆਪਣੀ ਕਾਰਵਾਈ ਕਰਦੇ ਪਏ ਰਿਕਾਰਡਿੰਗ ਆ ਸਾਡੇ ਕੋਲ ਪਈਆਂ ਉਹਨਾਂ ਦੀਆਂ ਸਾਰੇ ਸਬੂਤ ਹੈਗੇ ਉਹਨਾਂ ਦੇ ਸਾਰੇ ਸਬੂਤ ਸਾਡੇ ਕੋਲ ਪਏ ਆ ਜਦੋਂ ਦੀ ਮੰਮੀ ਵੀ ਗਾਲਾ-ਬਾਲਾ ਕੱਢਦੀ ਸੀ ਕਿ ਵਾਲ ਕਟਾਏ ਆ ਵਾਲ ਇਹਨਾਂ ਨੇ ਦਿੱਤਲੀ ਹੋਣਾ ਨੇ ਉਹਰੇ ਵਾਲ ਕਟਾਏ ਆ ਜਦਕਰ ਨੇ ਆਪਣੇ ਵਾਲ ਨਹੀਂ ਕਟਾਈ ਸੀ ਹਾਂਜੀ ਮੈਂ ਵੀ ਕੀ ਮਾਮਾ ਤੁਹਾਡਾ ਗੁਰੂ ਗੋਬਿੰਦ ਸਿੰਘ ਹਾਂਜੀ ਮਤੈ ਤੁਸੀਂ ਪ੍ਰੈਸ ਕਾਨਫਰੰਸ ਕਰਦੇ ਕੀ ਕਾਰਨ ਹੈ ਕਾਰਨ ਇਹ ਬੇਟਾ ਜਾ ਵੀ ਜਾਂਦਾ ਹੈ ਜਾ ਬਾਰੇ ਵੀ ਇਹ ਕਾਰੇ ਵੀ ਨਾ ਬੱਚਾ ਰੁਕਸੀਆ ਤੇ ਇਹ ਨਾ ਕੋਈ ਕੰਪੋਜ਼ਿੰਗ ਦਾ ਪ੍ਰੋਗਰਾਮ ਤੇ ਕੰਪੋਜ਼ਿੰਗ ਦਾ ਦਿੱਤੀ ਕਿ ਲਿਖਾ ਜਿਹਨਾਂ ਤੰਕੀਆਂ ਦਿੰਦੇ ਜਿਹੜੇ ਇਹਨਾਂ ਕੰਪੋਜ਼ਿੰਗ ਦੇ ਉਹਨੂੰ ਵੀ ਤੰਕੀਆਂ ਦਿੰਦੇ ਕਿਸੇ ਕਿਸੇ ਦੇ ਰਾਜ ਕੋਲ ਨੇ ਇਹ ਵੀ ਇਹ ਵੀ ਇੱਕ ਰੰਡਾ ਹੀ ਆ ਵੀ ਜਿਹੜਾ ਕੁਪਲੀਆ ਉਹ ਜਿਹੜਾ ਜਿਹੜਾ ਰਾਜਾ ਉਹ ਦਾ ਬੇਸਤਿਆ ਉਹਨੇ ਰੱਖਿਆ ਹੋਇਆ ਤੁਹਾਡਾ ਬੇਟਾ ਜਿਹੜਾ ਰੋਹੀ ਆ ਇੱਕ ਕਿਨਰ ਲੜਕਾ ਵਾ ਜਾਂ ਐਲੈਜੈਂਡਰ ਇਹ ਪਹਿਲੇ ਪਹਿਲੇ ਜੰਮਿਆ ਮੈਨਾ ਮੇਰਾ ਪੋਤਰਾ ਮੇਰਾ ਬੱਚਾ ਦੂਸਰੇ ਦੀ ਮਰਜ਼ੀ ਕੋਈ ਨਹੀਂ ਤੇ ਕਦੇ ਨਹੀਂ ਕਈ ਕੁੱਤੇ ਭੱਜਦੇ ਆ ਜੀ ਮੈਂ ਪਰਵਾਹ ਨਹੀਂ ਕਿਸੇ ਦੀ ਕਰਦੀ ਇੱਕ ਦੁੱਜੀ ਕੱਲੇ ਕਿਤੇ ਬਾਹਰ ਜਾਂਦਾ ਇਹ ਵੀ ਪਿੰਡਾਂ ਦੀ ਜਾਂਦਾ ਕਿਤੇ ਜਾਂਦਾ ਇਹਦੇ ਹੱਦੀ ਨਵੀਂ ਹੋਈ ਉਹਦੇ ਜੰਮੀ ਨਾਲ ਉਹ ਬੋਲ ਕੇ ਮੇਰਾ ਕੋਈ ਨਾਮ ਦੱਸੋ ਕੁਪਲੀ ਤੇ ਰਾਜ ਕਿ ਇਹ ਕਿਥੇ ਰਹਿਣ ਵਾਲੇ ਆ ਜਿਹੜਾ ਪਿੰਡ ਇੱਕ ਬਾਦਸ਼ਾਹਪੁਰ ਪਿੰਡ ਦਾ ਤੇ ਇੱਕ ਕਾਂਗਨੀ ਦੀ ਆ ਇਹ ਦੂਜੀ ਦਾ ਲਈ ਜੀ ਮੇਰਾ ਆਦਮੀ ਨਹੀਂ ਮੇਰੀ ਢੀ ਬੁੱਢੀ ਇਹਦੇ ਸੱਤੇ ਜੀ ਨੂੰ ਇਹਨੇ ਦਵਾਈ ਪਾਣੀ ਕਰ ਲਿਆ ਮੈਂ ਕੀ ਬਣੀ ਦੀ ਤੁਸੀਂ ਮੇਸ਼ ਕੋਲ ਨਹੀਂ ਠੀਕ ਹੈ ਤੇ ਮੇਰਾ ਅੱਜ ਵੀ ਝਗੜਾ ਕੀ ਹੈ ਤੁਹਾਡੇ ਬੇਟੇ ਦਾ ਉਹ ਜਿਹੜੇ ਦੂਜੇ ਗਰੁੱਪ ਦਾ ਸਾਡਾ ਝਗੜਾ ਜੀ ਹੈ ਨਾ ਸਾਡਾ ਝਗੜਾ ਕੋਈ ਉਹ ਜ਼ਬਰਦਸਤੀ ਵਾਲੀ ਕੰਡਾ ਮੇਰਾ ਗੁਰੂ ਹੋ ਤਾ ਉਹਦਾ ਗੁਰੂ ਹੈ ਕੋਈ ਵੀ ਜਿਨੀ ਜਿਨੀ ਪੁਲਿਸ ਲਾ ਕੇ ਆ ਨਾ ਵੀ ਗੀ ਤੁਹਾਡਾ ਰੋਕਾ ਲਾਕਾ ਸਾਡ ਉਹ ਕੰਡਾ ਵੀ ਮੇਰਾ ਗੁਰੂ ਆ ਤੇ ਮਾਰੇ ਦਾ ਲਾਕਾ ਲੈਣਾ ਉਹਦਾ ਉਹਦਾ ਗੁਰੂ ਕੋਈ ਨਹੀਂ ਜਾ ਉਹ ਮੇਰਾ ਬੱਚੇ ਦਾ ਗੁਰੂ ਉਹ ਹੈ ਉਹਦਾ ਕੋਈ ਗੁਰੂ ਉਹਦਾ ਮਰੂ ਨਹੀਂ ਛੱਡ ਕੇ ਭੱਜ ਗਿਆ ਆਪਦੇ ਗੁਰੂ ਦੇ ਪਰੇ ਨੂੰ ਚੋਰੀਆਂ ਕੀਤੀ ਜਿੱਥੇ ਥਾ ਉਹ ਯਾਰ ਇਹ ਗਰੀਬ ਚੱਲਾ ਪਿਆ ਉਹਨੇ ਤਾਂ ਚੋਰੀਆਂ ਕਰੀਆਂ ਸਭ ਨੇ ਮਾਰ ਕੇ ਭੇਜਿਆ ਉਹ ਕੁਛ ਕਹਿਣਾ ਜੀ ਤੁਹਾਡਾ ਬੇਟਾ ਨਕਲੀ ਜਿੰਨ ਰਹਾ ਜੀ ਮਾਫ਼ ਕਰਨਾ ਮੰਨਦਾ ਨਹੀਂ ਕਿ ਨਕਲੀ ਇਹ ਨਹੀਂਗਾ ਨਕਲੀ ਇਹ ਹੈ ਆ ਠੀਕ ਹੈ ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗੋ ਮੇਰੀ ਮੰਗ ਇਹ ਵੀ ਜਿਹੜਾ ਗੱਡਾਂ ਦੀ ਲੋੜ ਕਰਦੇ ਲੋਕਾਂ ਨੇ ਇਹਨਾਂ ਨੂੰ ਇਹਨਾਂ ਦਾ ਜੇਲੀ ਆ ਮੇਰੇ ਸਾਡੇ ਦੇ ਚੰਨ ਫਨੀ ਮਨ ਸਾਫਾ ਮੇਰੇ ਅਕੀਜੀ ਵਾਲੇ ਇਸ ਕੰਦਾ ਤੇ ਮੇਰਾ ਤੇ ਕੋਈ ਤੇਰਾ ਮੇਰਾ ਪਰਿਸ਼ੂ ਕਰਾਂਗੇ ਸਾਨੂੰ ਇਹ ਕਹਿੰਦਾ ਇਹਨੂੰ ਤੈਨੂੰ ਕਦ ਕਰਤਾ 1.5 ਮਹੀਨਾ 1.5 ਸਾਲ ਦਾ ਰੋਟੀ ਨਾ ਖਾਧੀ ਜਾਂ ਤੈਨੂੰ ਕਿੰਨੀ 1.5 ਸਾਲ ਹੋ ਗਿਆ ਤੇਰੀ ਸਾਲੇ ਘਰੋਂ ਜਿਹੜੇ ਨੇ ਤੈਨੂੰ ਜਦੋਂ ਤੂੰ ਦਰੇ ਆਂ ਜਾਂ ਤੈਨੂੰ ਕਿਹਾ ਵੇਲੀ ਚਾਹੀਦਾ ਤੂੰ ਚੇਤਾ ਆ ਗਿਆ ਇਹ ਸਿਆ ਕੇ ਨਾ ਸਾਡੀ ਪਿੰਡ ਚ ਲੋੜੇ ਮਾਪੇ ਮਾਣ ਨਹੀਂ ਰਿਹਾ ਬੱਚਾ ਦਾ ਗੁਰੂ ਆ ਜਿਹੜਾ ਦਾ ਗੁਰੂ ਦੇ ਪਿੰਡਾਂ ਚਾਰੇ ਜਾਣੇ ਤੇ ਉਹ ਜਾਣੇ ਸਾਡਾ ਉਹਨਾਂ ਦੂਸਰੇ ਨਾਲ ਸਾਡਾ ਕੋਈ ਰਿਸ਼ਤਾ ਨਹੀਂ ਨਾ ਮਤਲਬਾ ਸਾਡਾ ਮਤਲਬ ਸਾਡੇ ਮੇਰੇ ਬੱਚੇ ਦੇ ਪਿੰਡਾਂ ਚ ਕੋਈ ਯਾਰ ਨਹੀਂ ਮੇਰੇ ਪਿੰਡਾਂ ਚ ਜਿਹੜੇ ਬੱਚੇ ਦੇ ਪ੍ਰੋਗਰਾਮਾਂ ਤੇ ਜਦ ਹਾਦੀ ਨਵੀ ਹੋਈ ਤਾਂ ਇਹਨਾਂ ਦਾ ਇਹ ਜਿੰਮੇਵਾਰ ਹੋਵੇ 100% ਇਹ ਜਿੰਮੇਵਾਰ ਹੋਵੇ ਅਬ ਇਹਨਾਂ ਤੇ ਸਾਰੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਠੀਕ ਹੈ ਹਾਂ ਜੀ ਜੀ ਨਾਮਾ ਟਾ ਡਾ ਜੀ ਆਪੀਂ ਵਪਾਰਤ ਜੀ ਮੇਰਾ ਨਾਮ ਪ੍ਰੀਤ ਆ ਮੈਂ ਨਕਲਾਕ ਪ੍ਰੋਗਰਾਮਾਂ ਦਾ ਕੰਮ ਕਰਦਾ ਨਕਲਾੰਦਾ ਤੇ ਪਤਲੀ ਤਰਾਜ਼ ਮੇਰੇ ਗੁਰੂ ਦੇ ਘਰੇ ਆਣ ਕੇ ਮੈਨੂੰ ਧਮਕੀਆਂ ਦਿੱਤੀਆਂ ਉਹਨਾਂ ਨੇ ਕਿ ਜੇ ਤੂੰ ਇੱਥੇ ਬਾਹਰ ਨਿਕਲੇ ਤੈਨੂੰ ਵੱਢਣਾ ਆ ਤੈਨੂੰ ਜਾਨੋ ਮਾਰ ਦੇਣਾ ਆ ਉਹਨਾਂ ਨੇ ਮੇਰੀ ਐਕਟਿਵਾ ਵੀ ਕੋਈ ਸੀ ਜਿਹਦੇ ਵਿੱਚ 17000 ਰੁਪਏ ਸੀਗੇ ਤੇ ਮੇਰੇ ਸਾਰੇ ਪ੍ਰੂਫ ਸੀਗੇ ਉਹਨਾਂ ਨੇ ਸਾਰੇ ਪ੍ਰੂਫ ਮੇਰੇ ਸੀਗੇ ਵਿੱਚ ਆਰ ਸੀ ਵਨ ਕਾਰਡ ਸਾਰਾ ਆਧਾਰ ਕਾਰਡ ਉਹਦੇ ਵਿੱਚ ਸੀ ਉਹਨਾਂ ਨੇ ਸਾਰਾ ਕੁਝ ਕੱਢ ਲਿਆ ਤੇ ਉਲਟ ਨਿظام ਕਹਿੰਦੇ ਸੀ ਲੈਣਾ ਕਿ ਤੇਰੀ ਚੋਰੀ ਦੀ ਐਕਟਿਵਾ ਆ ਕੋਸੇ ਕਿਥੇ ਦੌੜਨ ਆਲੇ ਹੋ ਮੈਂ ਆਪਣੀ ਗੁਰੂਗੜ੍ਹ ਚ ਇੱਕ ਚੱਕਰ ਪੂਤ ਰਹੀ ਨੇ ਸ਼ਹਿਰਦਾਰ ਮੰਨੇ ਜਿਹੜਾ ਲਾਈਟ ਝਗੜਾ ਕਰ ਰਿਹਾ ਤੇ ਕਿਹਦੇ ਰਾਹ ਹਾਂਜੀ ਕੀ ਕਰਨਾ ਜਿਹੜਾ ਲਾਈਟ ਝਗੜਾ ਤਾਂ ਹੋ ਰਿਹਾ ਤੇ ਕਿਹਦੇ ਰਾਹ ਰਾਜ ਜੀ ਹੋ ਜਾਂਦੇ ਆ ਕਿ ਸਾਡੇ ਕਹਿੰਦੇ ਤੇ ਗਲਤ ਕੰਮ ਕਰੋ ਕਿ ਸਾਡੇ ਨਾਲ ਰਵੋ ਤੇ ਤੁਸੀਂ ਗਲਤ ਸਾਡੇ ਤੋਂ ਗਲਤ ਕੰਮ ਕਰਵਾਉਣਾ ਚਾਹੁੰਦੇ ਆ ਉਹ ਆਪਣੇ ਹੀ ਠਾਓ ਦਬਾਉਣਾ ਚਾਹੁੰਦੇ ਕਿ ਸਾਡੇ ਦਬਾਅ ਦੇ ਵਿੱਚ ਆਣ ਕੇ ਕੰਮ ਕੰਮ ਕਰੋ ਤੁਸੀਂ ਕੀ ਮੰਗ ਕਰਦੇ ਸਭੀ ਹਿਮਾਂਗਾ ਨੂੰ ਸਾਨੂੰ ਅਨਸਾਫ਼ ਦਿੱਤਾ ਜਾ ਰਿਹਾ ਤੇ ਕਾ ਉਹਨਾਂ ਤੇ ਕਾਰਵਾਈ ਕੀਤੀ ਜਾ ਵੀ ਕਿ ਬਹੁਤ ਸੰਤਾਂ ਸਾਡੇ ਕੋ ਸਾਰੇ ਸਬੂਤ ਆ ਦੇਖੋ ਗਾਲਾ ਕੱਢਦੇ ਆ ਸਾਰੇ ਸਬੂਤ ਤਾਂ ਸਾਡੇ ਕੋਲ ਰਿਕਾਰਡਿੰਗ ਆ ਆ ਕੋ ਗਾਲਾ ਕੱਢ ਰਿਹਾ ਸੀ ਜੀ ਗਾਲਾ ਕੱਢੀ ਤੇ ਰਾਜ ਆ ਦੇਖੋ ਜੀ ਹਾਂ ਜੀ ਆ ਦੋਨਾਂ ਦੀ ਫੋਟੋ ਵਾਜੀ ਇਹ ਮੁਰਗੂ ਨਾ ਜੀ ਆ ਆਇਆਂ ਨੂੰ ਆ ਰਾਜਵਾ ਆ ਤਿਤਲੀ ਆ ਕਿ ਬਾਕੀ ਸਾਰੇ ਆ ਰ ਕੋੜੀਆਂ ਆ ਜਿਥੇ ਉਹਨਾਂ ਨੇ ਕਰਨ ਕਰਨ ਵਾ ਜਿਹੜਾ ਉਹਨੂੰ ਆਪਣੇ ਵਾਲ ਕੀਤਾ ਤੇ ਸਾਈ ਨਾਲ ਉਹਨਾਂ ਨੇ ਆਪਣੇ ਵਾਲ ਕੀਤਾ ਆ ਜਿਹਦੇ ਦੇ ਵਾਲ ਕੱਟੇ ਜੀ ਆ ਵੀ ਵੀਡੀਓ ਹੈਗੇ ਨਾ ਉਹਦੀ ਮਾਸ ਹੀ ਨਾ ਕੋਈ ਸੀ ਹੋਰ ਨਾਲ ਕੋਈ ਨਹੀਂ ਸੀ ਗਾ ਇਹ ਜਿਹੜਾ ਕਰਨ ਦੇ ਵਾਲ ਕੱਟਦੇ ਆ ਸਾਨੂੰ ਬਲੈਕਮੇਲ ਕਰਦੇ ਸਭ ਤੋਂ ਪੈਸੇ ਆ ਰੀ ਮੰਗ ਕਰਦੇ ਆ ਜੀ ਅਸੀਂ ਆਪ ਗਰੀਬ ਕਰਾ ਦਿੱਤਾ ਸੀ ਨਨ ਕਿਥੋਂ ਪੈਸੇ ਦੇ ਇਹਦਾ ਫੋਨ ਖੋਇਆ ਸੀ ਉਹਨਾਂ ਨੇ ਹੁਣ ਇਹਨਾਂ ਨੂੰ ਫੋਨ ਦੇਤਾ ਪਰ ਪੈਸੇ ਥੋੜੇ ਦੇ ਕੇ ਇਹਨਾਂ ਨੇ ਆਪੜੇ ਵਾਲ ਕਰ ਲਿਆ ਉਹਨਾਂ ਨੇ ਇਹਦੇ ਸਾਰੇ ਪ੍ਰੂਫ ਕਰਨ ਕਰਨ ਕਿਥੇ ਰਹਿਣਾ ਜਿੱਦ ਤੱਕ ਮੰਡੀ ਚੋਦਰੀ ਦਾ ਰਹਿਣ ਵਾਲਾ ਵਾ ਹਾਂਜੀ ਇਹਨੂੰ ਜ਼ਿਲ੍ਹਾ ਸੁਲਤਾਨਪੁਰ ਲੱਗੇ ਪੈਂਦਾ ਪਰ ਇੱਥੇ ਆਪਣੀ ਭੈਣ ਕੋ ਰਹਿਂਦਾ ਸੀ ਗੱਜੂ ਤੇ ਮੈਨੂੰ ਪਿੰਡ ਪੱਠੇ ਉਹਨਾਂ ਨੇ ਆਪੜੇ ਵਾਲ ਕਰ ਲਿਆ ਸਾਰੇ ਪ੍ਰੂਫ ਆ ਜਿਦੋਂ ਉਹਨੂੰ ਟੰਕੀਆਂ ਦਿੰਦੇ ਸੀ ਜੇ ਰਾਜਾ ਨਾ ਉਹ ਸਾਨੂੰ ਇਹਂ ਰਾਵਤ ਦਿੰਦਾ ਵਾ ਹਾਂਜੀ ਹਾਂਜੀ ਕੋਈ ਕਾਰਵਾਈ ਨਹੀਂ ਪੈਸੀ ਜੀ ਜਿਹੜਾ ਰਾਜਾ ਸਾਨੂੰ ਤਾਂ ਕੀ ਦਿੰਦਾ ਕਿ ਅਸੀਂ ਜਾਰਖਾ ਕੇ ਮਰ ਜਾਣਾ ਸਾਨੂੰ ਇਨਸਾਫ ਦਿੱਤਾ ਜੇ ਵੀ ਜੈਪੀਨ ਜਪਾਰ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਤੁਹਾਡਾ ਮੇਰਾ ਨਾਮ ਪ੍ਰੀਤੀ ਜੀ ਜੈਪੀ ਇੰਦ ਤੇ ਜੈ ਭਾਰਤ ਜੀ ਹਾਂਜੀ ਮੇਰੇ ਘਰੇ ਜੀ ਇਹ ਆਇਸੀ ਜੀ ਟਿੱਪਲੀ ਪਰ ਆਜੀ ਜੀ ਮੇਰੇ ਘਰੇ ਆਇਸੀ ਮੇਰੇ ਚੇਲਿਆਂ ਨੂੰ ਧੰਕੀਆਂ ਦਿੱਤੀਆਂ ਜੀ ਠੀਕ ਹੈ ਜੀ ਮੇਰਾ ਸ਼ਹਿਰ ਗੜ੍ਹ ਮਲੇ ਆ ਮੇਰੇ ਸਾਡੇ ਕੈਮਰੇ ਦੇ ਅੱਗੇ ਤੁਹਾਨੂੰ ਵੀ ਰਿਕਾਰਡ ਨਾ ਦੇ ਦੂੰਗੀ ਵੀਡੀਓ ਠੀਕ ਹੈ ਜੀ ਇਹ ਸਾਡੇ ਘਰੇ ਆਏ ਆ ਅੱਧੀ ਰਾਤ ਨੂੰ ਤੇ ਇਹਨਾਂ ਨੂੰ ਤੁੰਤਿਆਂ ਦੇ ਹੰਦੇ ਸੀ ਕਹਿੰਦੇ ਇਹਨੂੰ ਆਪਣੇ ਘਰ ਚੋਂ ਬਾਹਰ ਕੱਢ ਵੀ ਇਹਨੂੰ ਬਸ ਮਾਰਨਾ ਮੈਂ ਤਾਂ ਦੇਖੋ ਮੇਰੇ ਘਰਿਆ ਕਿਸੇ ਨੂੰ ਕੋਈ ਹੱਥ ਨਹੀਂ ਲਾਣਾ ਠੀਕ ਹੈ ਜੀ ਮੇਰੀ ਗਾਰੰਟੀ ਹੈ ਮੈਂ ਤਾਂ ਜੀ ਇਹਨਾਂ ਦੀ ਮੇਰੇ ਕੋਲ ਰਹਿੰਦੇ ਆ ਠੀਕ ਹੈ ਜੀ ਨਾ ਇਹਨੇ ਕਿਸੇ ਕੋਈ ਚੇਲਾ ਨਾ ਇਹ ਮੇਰਾ ਬੁਰਾ ਜੀ ਕੋਈ ਠੀਕ ਹੈ ਜੀ ਇਹ ਜਿਆਸਾਂ ਨੂੰ ਮੈਂ ਚੀ ਡਿਸਟਰਬ ਕਰਦੇ ਆ ਕੀ ਤੈਸਾਂ ਮੈਂ ਤੁਹਾਨੂੰ ਕਿਹਾ ਦਿੰਦੇ ਆ ਕਿੰਨੇ ਇਹਨਾਂ ਨੇ ਸੈਟਿੰਗ ਚੇਂਜ ਕਰਾਇਆ ਜੀ ਇਹ ਸਾਡੀ ਲਾਈਵ ਆ ਵੀ ਜੋ ਮਰਜ਼ੀ ਕਰਾ ਸਕਦੇ ਕਿਸੇ ਨੇ ਇਹਦੇ ਵਿੱਚ ਕੋਈ ਇੰਟਰਫੇਅਰ ਨਹੀਂ ਕੋਈ ਵੀ ਮੇਨੇ ਕੰਮ ਕਰਦਾ ਵਾ ਕੋਈ ਖੁਸਰਾ ਚਾਹੇ ਕਿ ਪੋਰਥਲੇ ਦਾ ਕੋਈ ਵੀ ਆ ਠੀਕ ਹੈ ਅੱਜ ਕੱਲ ਨੂੰ ਨਾ ਸੁਇਸਾਈਡ ਕਰਨਾ ਵਾ ਕਰ ਲਵਾਂ ਤੇ ਉਹਦੇ ਜ਼ਿੰਮੇਦਾਰ ਹੋਵਾਂ ਜੀ ਹੋਣ ਜੀ ਇਤਨੀ ਤੇ ਰਾਜੀ ਇਹ ਜਿਹੜਾ ਵੀ ਮੈਨੂੰ ਪਰੇਸ਼ਾਨ ਕਰੂ ਜੀ ਉਹਦੇ ਜ਼ਿੰਮੇਦਾਰ ਹੋਵਾਂ ਮੇਰੇ ਮੰਤ ਵੀ ਆ ਇੱਥੋਂ ਦੇ ਜਿਹੜੇ ਸਾਨੂੰ ਪਰੇਸ਼ਾਨ ਕਰਦੇ ਆਸੀਂ ਆਪਣਾ ਵਾਸਤ ਦਾ ਮੰਨਦੇ ਨਹੀਂ ਆਪਨਾ ਟਾਈਮ ਪਾਸ ਕਰਦੇ ਆ

ਇਹ ਤੰਗ ਕਰਦੇ ਆ ਇਹ ਕਹਿੰਦੇ ਆ ਕਿ ਆਪਣੇ ਗੁਰੂ ਦੇ ਖਿਲਾਫ ਜਾ ਕੇ ਤੁਸੀਂ ਉਹਨਾਂ ਬਾਰੇ ਗਲਤ ਬੋਲੋ ਠੀਕ ਆ ਸਾਡੇ ਨਾਲ ਹੋਵੇ ਤੇ ਤਾਂ ਅਸੀਂ ਪੈਸੇ ਦੇਵਾਂਗੇ ਠੀਕ ਆ ਤੇ ਉਹ ਤਦ ਕਿਆਂ ਵੀ ਬੰਦੇ ਆਏ ਆ ਤੇ ਸਾਨੂੰ ਥੋੜੇ ਦਿਨ ਪਹਿਲਾਂ ਵੀ ਕੰਕੀਆਂ ਆਈਆਂ ਸੀ ਇਸ ਗਲਤ ਪਿੱਛੇ ਗਲਤ ਕੰਮ ਕਰਨ ਨੂੰ ਤੇ ਉਹ ਹੁੰਦੇ ਕਿ ਜੇ ਸਾਡੇ ਨਾਲ ਤੁਸੀਂ ਨਹੀਂ ਰਹਿਣਾ ਕੀ ਅਸੀਂ ਤਾਂ ਨਾਮ ਬਦਨਾਮ ਕਰ ਦਾਂਗੇ ਇਹਨਾਂ ਨੇ ਤਾਂ ਇਹ ਵੀ ਕਿਹਾ ਸੀਗਾ ਕਿ ਇਸ ਸਬੰਧੀ ਕੋਈ ਕੰਪਲੇਨ ਪਾਈ ਪੁਲਿਸ ਨੂੰ ਹਾਂਜੀ ਕੰਪਲੇਨ ਕੀਤੀ ਹੋਈ ਹੈ ਨਹੀਂ ਇਹਦੇ ਕੋਈ ਤਰਵਾਇ ਨਹੀਂ ਹੋ ਹਜੇ ਤੱਕ ਹਾਂਜੀ ਤੇ ਤੁਹਾਡੇ ਨਾਲ ਧੱਕੇਸ਼ੀਆਂ ਹੋਈਆਂ ਵਾ ਹਾਂਜੀ ਇਹਦੇ ਖਿਲਾਫ ਤੁਸੀਂ ਹੁਣ ਕੀ ਮੰਗ ਕਰਦੇ ਹੋ ਅਸੀਂ ਇਹ ਮੰਗ ਕਰਦੇ ਆ ਕਿ ਸਾਨੂੰ ਇਹ ਦੇਖੋ ਹਨ ਇਨਸਾਫ ਚਾਹੀਦਾ ਆ ਤੇ ਇਹ ਝੂਠਾ ਨਾਮ ਅਖਵਾਏ ਫੈਲਾਉਂਦੇ ਪਏ ਆ ਤੇ ਇਹ ਉਲਟਾ ਵੀ ਕਹਿੰਦੇ ਕਿ ਤੂੰ ਅਸੀਂ ਤੈਨੂੰ ਬਦਨਾਮ ਕਰਾਂਗੇ ਇਸ ਸੱਚ ਰੌਕਟ ਚਲਾਣ ਦੀ ਆ ਹਾਂਜੀ ਜੈ ਪੰਜਾਬ ਜੈ ਭਾਰਤ